ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਸ਼ਨੀਵਾਰ ਸ਼ਾਮ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ। ਫੈਸਲਾ ਸੀ ਦੋ ਆਈਏਐਸ ਅਫਸਰਾਂ ਨੂੰ ਸਸਪੈਂਡ ਕਰਨ ਦਾ। ਪਰ ਸਵਾਲ ਵੱਡਾ ਹੈ ਕਿ ਉਸ ਫੈਸਲੇ ਨੇ ਪਰਸੈਪਸ਼ਨ ਦੇਣ ਦੀ ਕੋਸ਼ਿਸ਼ ਉਸ ਫੈਸਲੇ ਰਾਹੀਂ ਇਹ ਸੀ ਕਿ ਸ਼ਾਇਦ ਕਾਂ ਮਾਰ ਕੇ ਟੰਗ ਦਈਏ ਤੇ ਅਗਲਾ ਸਾਲ ਸੌਖਾ ਲੰਘ ਜਾਏਗਾ। ਪਰ ਜਾਣਕਾਰੀ ਨਿਕਲ ਕੇ ਸਾਹਮਣੇ ਬੜੇ ਰਿਲਾਇਬਲ ਸੋਰਸਸ ਤੋਂ ਜਾਂ ਕਹਿ ਲਓ ਕਿ ਸਿੱਧਾ ਸਿਆਸੀ ਗਲਿਆਰਿਆਂ ਤੋਂ ਇਹ ਆ ਰਹੀ ਹੈ ਕਿ ਪਾਸਾ ਪੁੱਠਾ ਪੈਂਦਾ ਨਜ਼ਰ ਆ ਰਿਹਾ ਹੈ। ਯਾਨੀ ਕਿ ਪੰਜਾਬ ਸਰਕਾਰ ਦੀਆਂ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੀਆਂ ਮੁਸ਼ਕਲਾਂ ਹੁਣ ਵੱਧ ਸਕਦੀਆਂ ਨੇ, ਕਿਉਂਕਿ ਪੰਜਾਬ ਦੀ ਬਿਊਰੋਕ੍ਰੇਸੀ, ਪੰਜਾਬ ਦੀ ਅਫਸਰਸ਼ਾਹੀ ਬਾਗੀ ਹੋ ਰਹੀ ਹੈ। ਚਰਚਾਵਾਂ ਆਮ ਨੇ, ਬੰਦ ਕਮਰਾ ਮੀਟਿੰਗਾਂ ਚੱਲ ਰਹੀਆਂ ਨੇ ਔਰ ਅਖੀਰਲਾ ਸਾਲ, ਮੈਂ ਤੇ ਸਾਲ ਵੀ ਨਹੀਂ ਕਹੂੰਗਾ, ਮੈਂ ਕੁਝ ਮਹੀਨੇ ਕਹੂੰਗਾ, ਇਸ ਸਰਕਾਰ ਦੀਆਂ ਮੁਸ਼ਕਿਲਾਂ ਖੜੇ ਕਰ ਸਕਦੇ ਨੇ। ਦਰਅਸਲ ਪੰਜਾਬ ਸਰਕਾਰ ਵੱਲੋਂ ਨਾ ਦੋ ਆਈਏਐਸ ਅਫਸਰ ਸਸਪੈਂਡ ਕੀਤੇ ਗਏ ਸੀ, ਜਸਪ੍ਰੀਤ ਸਿੰਘ ਤੇ ਕੇ ਕੇ ਯਾਦਵ। ਔਰ ਕੇ ਕੇ ਯਾਦਵ ਜਿਹੜੇ ਬਹੁਤ ਸੀਨੀਅਰ ਆਈਏਐਸ ਅਫਸਰ ਨੇ ਔਰ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇੰਡਸਟਰੀ ਡਿਪਾਰਟਮੈਂਟ ਨੂੰ ਸਾਂਭ ਰਹੇ ਸੀ। ਪਰ ਸਵਾਲ ਵੱਡਾ ਹੈ ਕਿ ਇੱਕਦਮ ਇਹ ਕਾਰਵਾਈ ਕਿਉਂ ਕੀਤੀ ਗਈ? ਜਾਣਕਾਰੀ ਨਿਕਲ ਕੇ ਆਈ ਕਿ ਸ਼ਾਇਦ ਕੋਈ ਮਸਲਾ ਸੀ ਜਿਹਦੇ ਤਹਿਤ ਕੋਈ ਫੋਨ ਖਰੀਦ ਜਾਂ ਟੈਬ ਖਰੀਦਨੇ ਸੀਗੇ ਜੋ ਕਿ ਲਟਕਦਾ ਆ ਰਿਹਾ ਸੀ। ਪਰ ਜੋ ਮੇਰੇ ਕੋਲ ਅਹਿਮ ਜਾਣਕਾਰੀ ਹੈ ਕਿ ਇਹ ਵੀ ਮਸਲਾ ਪੁਰਾਣੇ ਮਸਲਿਆਂ ਦੀ ਤਰ੍ਹਾਂ, ਯਾਨੀ ਕਿ ਬਹੁਤ ਸਾਰੇ ਅਫਸਰ ਇਸ ਸਰਕਾਰ 'ਚ ਉਹ ਨੇ ਜਿਹੜੇ ਖੁੱਡੇ ਲਾਈਨ ਕੀਤੇ ਗਏ, ਜਿਹੜੇ ਹਵਾ 'ਚ ਟੰਗੇ ਗਏ ਜਾਂ ਕਹਿ ਲਓ ਕਿ ਜਿਹੜੇ ਸਸਪੈਂਡ ਕੀਤੇ ਗਏ, ਜੋ ਸ਼ਾਇਦ ਸਰਕਾਰ ਦੀ ਗੱਲ ਜਿਸ ਤਰ੍ਹਾਂ ਉਹ ਕਵਾਉਣਾ ਚਾਹੁੰਦੇ ਸੀ, ਕਰਵਾਉਣਾ ਚਾਹੁੰਦੇ ਸੀ, ਉਹ ਨਹੀਂ ਕੀਤੀ ਗਈ। ਹਾਲਾਂਕਿ ਇਸ ਖਰੀਦ ਦੇ ਵਿੱਚ ਦੀ ਅੰਦਰਲੀ ਗੱਲ ਕੀ ਹੈ, ਉਹ ਇੱਕ ਵੱਡਾ ਮਸਲਾ ਹੈ ਕਿ ਭਾਈ ਕਿਸੇ ਬਲੈਕਲਿਸਟਡ ਕੰਪਨੀ ਤੋਂ ਖਰੀਦਣ ਦਾ ਜ਼ੋਰ ਪਾਇਆ ਜਾ ਰਿਹਾ ਸੀ ਜਾਂ ਅਫਸਰ ਗਲਤ ਸੀਗੇ, ਇੱਕ ਵੱਖਰਾ ਮਸਲਾ। ਇੱਕ ਵੱਖਰਾ ਮਸਲਾ ਇਸ ਕਰਕੇ ਕਹਿ ਰਹੇ ਹਾਂ, ਵੱਡਾ ਮਸਲਾ, ਜਾਣਕਾਰੀ ਹੈ ਪਰ ਇੱਕ ਵਾਰੀ ਉਹਦੀ ਤਸਦੀਕ ਹੋ ਜਾਏ। ਪਰ ਕੁੱਲ ਮਿਲਾ ਕੇ ਜਿਸ ਤਰ੍ਹਾਂ ਦਾ ਵਿਰੋਧੀਆਂ ਵੱਲੋਂ, ਚਾਹੇ ਕਾਂਗਰਸ ਹੈ ਚਾਹੇ ਭਾਰਤੀ ਜਨਤਾ ਪਾਰਟੀ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਇਸ ਮਸਲੇ ਤੇ ਸਾਥ ਦਿੱਤਾ ਅਫਸਰਾਂ ਦਾ, ਉਹਦੇ ਨਾਲ ਹੌਸਲੇ ਹੋ ਗਏ ਬੁਲੰਦ। ਤੇ ਅੱਜ ਸਵੇਰੇ ਸਵੇਰੇ, ਸੋਮਵਾਰ ਸਵੇਰੇ ਸਵੇਰੇ ਦਫ਼ਤਰ ਖੁੱਲਦੇ ਹੀ ਜਾਂ ਕਹਿ ਲਓ ਕਿ ਸੈਕਟਰੀਏਟ ਖੁੱਲਦੇ ਹੀ ਉੱਥੇ ਇਹ ਆਮ ਚਰਚਾ ਸੀ ਔਰ ਅਫਸਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੱਲ ਤੋਂ ਹੀ ਗੁਪਤ ਮੀਟਿੰਗਾਂ ਸ਼ੁਰੂ ਹੋ ਗਈਆਂ ਕਿ ਹੁਣ ਸਰਕਾਰ ਦਾ ਸਾਥ ਨਹੀਂ ਦੇਣਾ, ਯਾਨੀ ਕਿ ਪਾਸਾ ਪੁੱਠਾ ਪੈ ਗਿਆ। ਅੱਠ ਨੌ ਮਹੀਨੇ ਦਾ ਸਮਾਂ ਹੈ, ਫਰਵਰੀ ਅੱਧਾ ਲੰਘਣ ਜਾ ਰਿਹਾ, ਆਲਮੋਸਟ ਅੱਧਾ ਹੋ ਰਿਹਾ, ਦਸੰਬਰ ਤੱਕ ਦਾ ਸਮਾਂ ਮੈਂ ਮੰਨ ਕੇ ਚੱਲ ਰਿਹਾ ਕਿਉਂਕਿ ਨਵੰਬਰ ਦੇ ਆਸ-ਪਾਸ ਕੋਡ ਐਤਕੀ ਲੱਗ ਜਾਣਾ। ਹੁਣ ਇਹਨਾਂ ਦਸਾਂ ਮਹੀਨਿਆਂ 'ਚ ਜਾਂ ਗਿਆਰਾਂ ਨੌ ਮਹੀਨਿਆਂ 'ਚ ਸਰਕਾਰ ਕੀ ਕਰ ਲੇਗੀ? ਅਫਸਰਾਂ ਨੂੰ ਇੱਕ ਮੈਸੇਜ ਦੇਣ ਦੀ ਜਿਹੜੀ ਕੋਸ਼ਿਸ਼ ਸੀ। ਹੁਣ ਸਵਾਲ ਵੱਡਾ ਹੈ ਕਿ ਇਹ ਕੋਈ ਪਹਿਲਾ ਮਾਮਲਾ ਹੈ? ਨਹੀਂ। ਦਰਅਸਲ ਹੁਣ ਤੱਕ ਕਈ ਅਜਿਹੇ ਅਫਸਰ ਨੇ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਸਸਪੈਂਡ ਕੀਤੇ ਗਏ।
ਮੈਂ ਜੇ ਗੱਲ ਕਰਾਂ, ਤੁਸੀਂ ਪਰਸੋਂ ਵਾਲੇ ਚ ਇੱਕ ਤੇ ਦੇਖ ਲਿਆ ਕਿ ਦੋ ਅਫਸਰ ਸਸਪੈਂਡ ਕਰਤੇ, ਪਰ ਇੱਕ ਅਫਸਰ ਜਿਨ੍ਹਾਂ ਨੂੰ ਕੋਈ ਮਹਿਕਮਾ ਦਿੱਤਾ ਹੀ ਨਹੀਂ ਗਿਆ, ਇੱਕ ਅਫਸਰ ਜਿਨ੍ਹਾਂ ਨੂੰ ਕੋਈ ਮਹਿਕਮਾ ਨਹੀਂ ਦਿੱਤਾ ਗਿਆ, ਬਹੁਤ ਸੀਨੀਅਰ ਆਈਏਐਸ ਅਫਸਰ ਜਿਨ੍ਹਾਂ ਤੋਂ ਮਹਿਕਮਾ ਲੈ ਲਿਆ ਗਿਆ, ਉਹ ਹਵਾ 'ਚ ਕਰ ਦਿੱਤੇ ਗਏ। ਔਰ ਇੱਕ ਅਫਸਰ, ਬੜੇ ਕਾਬਲ ਅਫਸਰ ਪੰਜਾਬ ਦੇ, ਜਿਹੜੇ ਗਿਆਰਾਂ ਮਹੀਨੇ 'ਚ ਹਵਾ 'ਚ ਰੱਖੇ ਹੋਏ ਸੀ ਗ੍ਰਹਿ ਸਕੱਤਰ ਹਟਾਉਣ ਤੋਂ ਬਾਅਦ, ਉਹਨਾਂ ਨੂੰ ਚਾਰਜ ਦਿੱਤਾ ਗਿਆ। ਯਾਨੀ ਕਿ ਜਿਸ ਤਰ੍ਹਾਂ ਦੀ ਸ਼ਫਲਿੰਗ ਪੰਜਾਬ 'ਚ ਚੱਲ ਰਹੀ ਹੈ ਨਾ, ਅਫਸਰ ਇਹਦੇ ਤੇ ਹੁਣ ਬਹੁਤੇ ਖੁਸ਼ ਨਹੀਂ ਹੈਗੇ। ਔਰ ਸਾਫ਼ ਤੌਰ ਤੇ ਉਹ, ਮਤਲਬ ਮੈਂ ਵਰਡਿੰਗ ਤੁਹਾਨੂੰ ਦੱਸ ਦੇਣਾ ਕਿ ਅਫਸਰ ਕੀ ਕਹਿ ਰਿਹਾ। ਦਸ ਮਹੀਨੇ ਰਹਿ ਗਏ ਹੈ, ਕੋਈ ਪ੍ਰਾਈਮ ਪੋਸਟਿੰਗ ਨਹੀਂ ਚਾਹੀਦੀ ਹੁਣ, ਆਪਾਂ ਐਵੇਂ ਸਮਾਂ ਗੁਜ਼ਾਰ ਲਾਂਗੇ, ਪਰ ਕੰਮ ਉਸ ਤਰ੍ਹਾਂ ਦਾ ਨਹੀਂ ਕਰਨਾ ਜੋ ਸਰਕਾਰ ਚਾਹੁੰਦੀ ਹੈ। ਇੰਨਾ ਕਾਫੀ ਹੁੰਦਾ ਸਰਕਾਰ ਲਈ ਮੁਸੀਬਤਾਂ ਖੜਨ ਖੜੀ ਕਰਨ ਲਈ। ਹੁਣ ਸਵਾਲ ਵੱਡਾ ਹੈ ਕਿ ਡੇਟਾ ਕੀ ਕਹਿੰਦਾ। ਅੱਜ ਮੈਂ ਉਹ ਡੇਟਾ ਵੀ ਤੁਹਾਡੇ ਨਾਲ ਸਾਂਝੀ ਕਰ ਦੇਣਾ। ਲਗਭਗ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਣ ਤੱਕ ਪੰਜ ਆਈਏਐਸ ਅਫਸਰ ਤੇ ਪੰਦਰਾਂ ਪੁਲਿਸ ਅਧਿਕਾਰੀਆਂ ਨੂੰ ਮੁਅੱਤਲ ਕੀਤਾ। ਔਰ ਇਹ ਪਹਿਲੀ ਵਾਰ ਹੈ ਕਿ ਜਦੋਂ ਦਾ ਪੰਜਾਬ ਬਣਿਆ, ਪੰਜਾਬੀ ਸੂਬਾ ਬਣਿਆ ਛਿਆਹਠ ਤੋਂ ਬਾਅਦ, ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਅਫਸਰਾਂ ਨੂੰ ਸਸਪੈਂਡ ਕਰਨ ਦੀ ਕਾਰਵਾਈ ਇਕੱਲੀ ਇਸੇ ਸਰਕਾਰ 'ਚ ਹੋਈ ਹੈ। ਸੋ ਚਾਰ ਸਾਲਾਂ ਦੌਰਾਨ ਕਰੀਬ ਵੀਹ ਆਈਏਐਸ ਅਫਸਰਾਂ ਨੇ ਬਿਨਾਂ ਪੋਸਟਿੰਗ ਵਾਲਾ ਮੌਕਾ ਵੀ ਵੇਖਿਆ, ਮਤਲਬ ਜਿਨ੍ਹਾਂ ਨੂੰ ਪੋਸਟਿੰਗ ਹੀ ਨਹੀਂ ਦਿੱਤੀਆਂ ਗਈਆਂ, ਜਿਵੇਂ ਅਜੇ ਵੀ ਦੋ ਤਿੰਨ ਹਵਾ 'ਚ ਨੇ। ਇੱਕ ਜਿਹੜੇ ਬਿਜਲੀ ਮਹਿਕਮੇ ਤੋਂ ਇੰਨੇ ਸੀਨੀਅਰ ਅਫਸਰ ਜਿਹੜੇ ਕਿ ਐਫ ਸੀ ਆਰ ਵੀ ਰਹੇ ਨੇ, ਜਿਨ੍ਹਾਂ ਕੋਲ ਫਾਈਨੈਂਸ ਮਹਿਕਮਾ ਵੀ ਰਿਹਾ, ਉਹ ਹਵਾ 'ਚ ਨੇ ਅੱਜਕੱਲ੍ਹ, ਸਿਨਹਾ ਸਾਹਿਬ। ਔਰ ਦੂਜੇ ਆ ਹੁਣ ਇੱਕ ਅਫਸਰ ਜਿਹੜੇ ਹੋਰ ਕਰਤੇ ਸੀਨੀਅਰ ਆਈਏਐਸ ਅਫਸਰ। ਸੋ ਜੋ ਜਾਣਕਾਰੀ ਹੈ ਕਿ ਸੀਨੀਅਰ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਪਹਿਲਾਂ ਸਰਕਾਰਾਂ ਜਿਸ ਅਧਿਕਾਰੀ ਤੋਂ ਖੁਸ਼ ਨਹੀਂ ਹੁੰਦੀਆਂ ਸੀ, ਉਹਨਾਂ ਨੂੰ ਖੁੱਡੇ ਲਾਈਨ ਲਾਤਾ ਦਿੱਤਾ ਸੀ, ਕੁਝ ਇਸ ਤਰ੍ਹਾਂ ਦਾ ਮਹਿਕਮਾ ਜਿਹਦੇ ਚੋਂ ਅਬ ਠੀਕ ਹੈ ਸਾਈਡ ਰਹਿਣ। ਪਰ ਇਹ ਸਰਕਾਰ ਪਹਿਲੀ ਹੈ ਜਿਹੜੀ ਹਵਾ 'ਚ ਟੰਗ ਦਿੰਦੀ ਹੈ। ਇਹਦੇ ਨਾਲ ਬਹੁਤ ਅਫਸਰਾਂ ਦੇ ਵਿੱਚ ਮੈਸੇਜ ਚੰਗਾ ਨਹੀਂ ਜਾ ਰਿਹਾ। ਸੋ ਦਸ ਆਈਏਐਸ ਅਫਸਰ ਨੇ ਜਿਹੜੇ ਕਿ ਡੈਪੂਟੇਸ਼ਨ ਤੇ ਵੀ ਜਾ ਚੁੱਕੇ ਨੇ ਇਸ ਸਰਕਾਰ 'ਚ, ਜਦੋਂ ਕਿ ਕਰੀਬ ਦਰਜਨ ਆਈਏਐਸ ਅਫਸਰਾਂ ਨੂੰ ਸਰਕਾਰ ਨੇ ਦਸੰਬਰ ਦੋ ਹਜ਼ਾਰ ਪੱਚੀ 'ਚ ਏਸੀਆਰ 'ਚ ਡਾਊਨਗ੍ਰੇਡ ਕੀਤਾ ਸੀ। ਹੈਰਾਨ ਕਰ ਦੇਣ ਵਾਲੀ ਗੱਲ ਹੈ, ਦਰਜਨ ਦੇ ਕਰੀਬ ਆਈਏਐਸ ਅਫਸਰ ਜਿਨ੍ਹਾਂ ਦੀ ਏਸੀਆਰ ਖਰਾਬ ਕਰਤੀ, ਜਿਹਦੇ ਨਾਲ ਉਹਨਾਂ ਦੀ ਪਰਫਾਰਮੈਂਸ ਤੇ ਪ੍ਰਮੋਸ਼ਨ ਟਿਕੇ ਹੁੰਦੇ ਆ। ਫਿਰ ਕੁੱਲ ਮਿਲਾ ਕੇ ਹੈ ਕਿ ਇੱਕ ਵੱਡਾ ਮਸਲਾ ਹੈ, ਮੈਂ ਜੋ ਇਹਦੇ ਤੇ ਤੁਹਾਨੂੰ ਜਾਣਕਾਰੀ ਦੇ ਦਿੰਦਾ ਕਿ ਹਵਾ 'ਚ ਇਸ ਵੇਲੇ, ਮਤਲਬ ਸਭ ਤੋਂ ਪਹਿਲਾਂ ਦੱਸ ਦੇਣਾ ਕਿ ਹੁਣ ਤੱਕ ਕਿਹੜੇ-ਕਿਹੜੇ ਅਫਸਰ ਜਿਹੜੇ ਸਸਪੈਂਡ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਤੁਹਾਨੂੰ ਯਾਦ ਹੋਏਗਾ ਕਿ ਡੇਢ ਕੁ ਸਾਲ ਪਹਿਲਾਂ ਇੱਕ ਵੱਡੀ ਕਾਰਵਾਈ ਪੰਚਾਇਤ ਇਲੈਕਸ਼ਨ ਤੋਂ ਪਹਿਲਾਂ ਕੀਤੀ ਗਈ ਸੀ। ਪੰਚਾਇਤ ਸਕੱਤਰ ਤਿਵਾੜੀ ਸਾਹਿਬ ਸੀਗੇ ਤੇ ਡਾਇਰੈਕਟਰ ਖਹਿਰਾ ਸਾਹਿਬ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਔਰ ਬਾਅਦ 'ਚ ਇੱਕ ਵੱਡੀ ਖਬਰ ਚੱਲੀ ਸੀ ਕਿ ਜੀ ਇੱਕ ਆਈਏਐਸ ਅਫਸਰ ਡੀਸੀ ਰਾਜੇਸ਼ ਤ੍ਰਿਪਾਠੀ ਸੀਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਸਤਾਰਾਂ ਫਰਵਰੀ ਨੂੰ। ਫਿਰ ਦੇਰ ਸ਼ਾਮ ਸ਼ਨੀਵਾਰ ਨੂੰ ਆਈਏਐਸ ਅਧਿਕਾਰੀ ਕੇ ਕੇ ਯਾਦਵ ਤੇ ਸਾਲ ਦੋ ਹਜ਼ਾਰ ਚੌਦਾਂ ਬੈਚ ਦੇ ਅਫਸਰ ਜਸਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ।
ਖੈਰ, ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਵੀ ਜੇ ਮੈਂ ਪੁਲਿਸ ਅਫਸਰਾਂ ਦੀ ਵੀ ਗੱਲ ਕਰਾਂ ਤੇ ਬਈ ਬਹੁਤ ਸਾਰੇ ਪੁਲਿਸ ਪੀਸੀਐਸ ਅਫਸਰ ਤੇ ਹੈਗੇ, ਉਹ ਚਾਰੂਮਿਤਾ ਸੀਗੇ, ਜੋਹਲ ਸੀਗੇ, ਇਹ ਵੀ ਕੁਝ ਕੀਤੇ ਗਏ ਸੀ ਪੀਸੀਐਸ ਅਫਸਰ। ਪਰ ਪੁਲਿਸ ਅਧਿਕਾਰੀਆਂ ਦੇ ਵਿੱਚ ਐਸਪੀਐਸ ਪਰਮਾਰ ਕੀਤੇ ਗਏ ਸੀ, ਸਵਰਨਦੀਪ ਸਿੰਘ, ਮਨਿੰਦਰ ਸਿੰਘ ਜਿਹੜੇ ਅੰਮ੍ਰਿਤਸਰ ਰੂਰਲ ਵਾਲੇ, ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਏਗਾ ਕਿ ਜੀ ਗੈਂਗਸਟਰਾਂ ਖਿਲਾਫ ਕਾਰਵਾਈ ਨਹੀਂ ਕੀਤੀ ਸੀ, ਹੁਣ ਪਿੱਛੇ ਰੋਪੜ ਦਾ ਐਸਐਸਪੀ ਵੀ ਲਾਤਾ ਸੀ, ਹਾਲਾਂਕਿ ਹੁਣ ਚੇਂਜ ਕੀਤਾ। ਫਿਰ ਉਸ ਤੋਂ ਬਾਅਦ ਹਰਪ੍ਰੀਤ ਸਿੰਘ, ਲਖਬੀਰ ਸਿੰਘ, ਵਰਿੰਦਰ ਸਿੰਘ, ਉਹ ਜਿਹੜੇ ਫਾਜ਼ਿਲਕਾ ਐਸਐਸਪੀ ਹੁੰਦੇ ਸੀ ਵਰਿੰਦਰ ਸਿੰਘ ਬਰਾੜ, ਬਾਅਦ 'ਚ ਉਹਨਾਂ ਨੂੰ ਵੀ ਫਿਰ ਬਹਾਲੀ ਦੇ ਦਿੱਤੀ ਗਈ। ਸੋ ਮਤਲਬ ਸਸਪੈਂਡ ਕਰਦੇ, ਥੋੜੇ ਦਿਨਾਂ ਬਾਅਦ ਬਹਾਲ। ਹੁਣ ਮੈਂ ਇਹ ਵੀ ਜਾਣਕਾਰੀ ਦੇ ਦਾਂ, ਇਹ ਜਿਹੜੇ ਦੋ ਅਫਸਰ ਸਸਪੈਂਡ ਹੋਏ ਆ, ਕੋਈ ਵੱਡੀ ਗੱਲ ਨਹੀਂ ਕਿ ਇਸੇ ਮਹੀਨੇ ਬਹਾਲ ਵੀ ਕਰ ਦਿੱਤਾ ਜਾਏ। ਇਹ ਵੀ ਕੋਈ ਤਕਨੀਕੀ ਕਾਰਨ ਹੈ, ਉਹ ਮੈਂ ਤੁਹਾਨੂੰ ਦੱਸੂਗਾ ਉਹਦੇ ਪਿੱਛੇ ਦੀ ਬਾਅਦ ਚ ਕੀ ਹੈ, ਥੋੜੇ ਤੱਥ ਆ ਜਾਣ। ਪਰ ਕਈ ਅਫਸਰ ਜਿਹੜੇ ਇਸ ਸਰਕਾਰ 'ਚ ਨੇ, ਜਿਹੜੇ ਆਲਰੇਡੀ ਡੈਪੂਟੇਸ਼ਨ ਤੇ ਸੈਂਟਰ ਕੋਲ ਜਾ ਚੁੱਕੇ ਨੇ, ਯਾਨੀ ਕਿ ਜਿਹੜੇ ਨੇ ਉਹ ਇੱਥੇ ਨਹੀਂ ਰੁਕ ਰਹੇ। ਔਰ ਉਹ ਵਜ੍ਹਾ ਕੀ ਹੈ? ਸਰਕਾਰ ਦੀ ਕਾਰਜ ਪ੍ਰਣਾਲੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਇੱਕ ਸੀਨੀਅਰ ਆਈਏਐਸ ਅਫਸਰ ਅਨੁਰਾਗ ਅਗਰਵਾਲ ਸੀਗੇ, ਰਜਤ ਅਗਰਵਾਲ, ਸੀਮਾ ਜੈਨ, ਰਾਕੇਸ਼ ਕੁਮਾਰ ਵਰਮਾ, ਸ਼ਰੂਤੀ ਸਿੰਘ, ਤਨੂ ਕਸ਼ਯਪ, ਸੁਮਿਤ ਜਾਰੰਗਲ, ਵਿਪੁਲ ਉਜਵਲ, ਈਸ਼ਾ ਕਾਲੀਆ ਤੇ ਕੁਮਾਰ ਸੌਰਵ ਰਾਜ, ਇਹ ਸਾਰੇ ਡੈਪੂਟੇਸ਼ਨ ਤੇ ਜਾ ਚੁੱਕੇ ਨੇ, ਪੰਜਾਬ ਤੋਂ ਸੈਂਟਰ 'ਚ ਚਲੇ ਗਏ ਨੇ। ਹਵਾ 'ਚ ਲਟਕਾਏ ਬਹੁਤ ਅਫਸਰ ਸੀਗੇ। ਮੈਂ ਬਹੁਤ ਸ਼ੁਰੂਆਤ ਦੀ ਗੱਲ ਕਰਾਂ, ਇੱਕ ਆਈਏਐਸ ਅਫਸਰ ਨੂੰ ਇਸ ਕਰਕੇ ਹਵਾ 'ਚ ਟੰਗਤਾ ਸੀ ਕਿ ਉਹਨੇ ਇਹ ਕਹਿਤਾ ਸੀ, ਮੈਂ ਹੁਣ ਖੁੱਲ੍ਹ ਕੇ ਕਹਿ ਦਿੰਦਾ, ਉਹਨੇ ਇਹ ਕਹਿਤਾ ਸੀ ਕਿ ਜਿੰਨਾ ਤੁਸੀਂ ਆਮ ਆਦਮੀ ਕਲੀਨਿਕ ਜਦੋਂ ਪਹਿਲੇ ਸਭ ਤੋਂ ਪਹਿਲੇ ਵਾਲੇ ਬਣੇ ਸੀ, ਓਨਾ ਉਹਦੇ ਤੇ ਖਰਚਾ ਨਹੀਂ ਜਿੰਨਾ ਮਸ਼ਹੂਰੀ ਤੇ ਮੈਂ ਕਿੱਥੋਂ ਕਰ ਦੂੰਗਾ। ਬਹੁਤ ਸਮਾਂ ਹਵਾ 'ਚ ਲਗਾ ਕੇ ਫਿਰ ਉਹਨਾਂ ਨੂੰ ਜਿਹੜਾ ਸੀ ਮਹਿਕਮਾ ਦਿੱਤਾ ਗਿਆ, ਪਰ ਬਾਅਦ 'ਚ ਉਹ ਵੀ ਡੈਪੂਟੇਸ਼ਨ ਤੇ ਨਿਕਲ ਗਏ, ਚਲੇ ਗਏ। ਸੋ ਬਹੁਤ ਸਾਰੇ ਅਫਸਰ ਸੀਗੇ ਜਿਨ੍ਹਾਂ 'ਚ ਹੁਣ ਹਾਲ ਹੀ ਵਿੱਚ ਅਜੋਏ ਕੁਮਾਰ ਸਿਨਹਾ ਨੇ, ਜਿਨ੍ਹਾਂ ਨੂੰ ਹੁਣ ਇਕੱਤੀ ਜਨਵਰੀ ਨੂੰ ਬਿਜਲੀ ਮਹਿਕਮੇ ਤੋਂ ਕੀਤਾ ਗਿਆ। ਹਾਲਾਂਕਿ ਉਹ ਕਿਉਂ ਕੀਤਾ ਗਿਆ, ਜ਼ਮੀਨਾਂ ਵਾਲੇ ਰੌਲੇ ਬਹੁਤ ਹੋਏ ਨੇ, ਬਹੁਤ ਕੁਝ ਨਿਕਲ ਕੇ ਸਾਹਮਣੇ ਆਇਆ ਕਿ ਜੀ ਪੰਜਾਬ ਸਰਕਾਰ ਪੀਐਸਪੀਸੀਐਲ ਦੀਆਂ ਜ਼ਮੀਨਾਂ ਦਾ, ਉਹ ਸਾਨੂੰ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਵਿਕਾਸ ਪ੍ਰਤਾਪ ਨੂੰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਗੁਰਕਿਰਤ ਕਿਰਪਾਲ ਸਿੰਘ ਗਿਆਰਾਂ ਮਹੀਨੇ ਰਹੇ, ਦੇਖੋ ਹੁਣ ਆਏ ਨੇ। ਉਸ ਤੋਂ ਬਾਅਦ ਰਾਹੁਲ ਭੰਡਾਰੀ, ਦਲੀਪ ਕੁਮਾਰ, ਸੁਮਿਤ ਸੁਮੀਰ ਗੁਰਜਰ, ਨੀਲਕੰਠ, ਅਜੋਏ ਸ਼ਰਮਾ, ਕੇ ਕੇ ਯਾਦਵ ਹੁਣ ਹੋ ਗਏ, ਬਸੰਤ ਗਰਗ ਵੀ ਰਹੇ ਜਿਹੜੇ ਹੁਣ ਬਿਜਲੀ ਮਹਿਕਮਾ ਜਿਨ੍ਹਾਂ ਕੋਲ ਹੈ, ਕੇ ਪੀ ਬਰਾੜ, ਪੁਨੀਤ ਗੋਇਲ, ਜਿਹੜੇ ਪੁਨੀਤ ਗੋਇਲ ਫੂਡ ਸਪਲਾਈ 'ਚ ਸੀਗੇ, ਮੈਨੂੰ ਪਤਾ ਇਹਨਾਂ ਨੇ ਜੋ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮਤਲਬ ਸਰਕਾਰਾਂ ਦੀ ਮਦਦ ਕਰਦਾ ਇਨਾਮ ਹੁੰਦਾ ਕਈ ਵਾਰੀ। ਜਲੰਧਰ ਦੇ ਇਲੈਕਸ਼ਨ। ਖੈਰ, ਅੱਗੇ ਚੱਲਦੇ ਹਾਂ। ਨੀਲਿਮਾ, ਗਰੀਸ਼ ਦਿਆਲਨ, ਹਰਬੀਰ ਸਿੰਘ, ਅਮਿਤ ਤਲਵਾਰ, ਜਤਿੰਦਰ ਜੋਰਵਾਲ, ਲੁਧਿਆਣਾ ਡੀਸੀ ਸੀ। ਫਿਰ ਚਲੋ ਹੁਣ ਬਾਅਦ ਚ ਪੋਸਟਿੰਗ ਵੀ ਦਿੱਤੀ ਗਈ, ਪਰ ਉਹ ਵੀ ਬੜਾ ਇੱਕ ਵੱਡਾ ਮਸਲਾ ਰਿਹਾ ਸੀ। ਜਸਪ੍ਰੀਤ ਸਿੰਘ ਪਹਿਲਾਂ ਵੀ ਹੋ ਚੁੱਕੇ ਨੇ, ਪਰਮਜੀਤ ਸਿੰਘ, ਪਰਮਵੀਰ ਸਿੰਘ ਤੇ ਰਾਜੀਵ ਗੁਪਤਾ, ਇਹ ਕੁਝ ਅਫਸਰ ਜਿਹੜੇ ਹਵਾ 'ਚ ਲਟਕਾਏ ਗਏ। ਦੇਖੋ, ਇਹ ਸਾਰਾ ਕੁਝ ਨਾ ਹੁਣ ਸੈਕਟਰੀਏਟ ਦੇ ਵਿੱਚ ਅੱਜ ਪੂਰੇ ਦਿਨ ਇਹੀ ਚਰਚਾ, ਸੋਮਵਾਰ ਸਵੇਰੇ ਉੱਠਦੇ ਹੀ। ਪਰ ਇਹ ਕਿ ਕੋਈ ਬਹੁਤਾ ਸੌਖਾ ਨਹੀਂ ਹੈ ਪੰਜਾਬ ਸਰਕਾਰ ਲਈ। ਜੇ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਬਈ ਕਾਂ ਮਾਰ ਕੇ ਟੰਗ ਕੇ ਮੈਸੇਜ ਦੇ ਕੇ ਹੁਣ ਆਪਣੇ ਕੰਮ ਕਰਾ ਲਾਂਗੇ, ਤੇ ਅਫਸਰਾਂ ਨੇ ਗੁਪਤ ਮੀਟਿੰਗਾਂ ਵੀ ਕਰ ਲਈਆਂ, ਅਫਸਰਾਂ ਨੇ ਆਮ ਚਰਚਾਵਾਂ ਵੀ ਕਰ ਲਈਆਂ ਬਹਿ ਕੇ ਕਿ ਭਾਈ ਹੁਣ ਸਿੱਧੇ ਹੋ ਜਾਓ, ਔਰ ਉਹਦੇ ਨਤੀਜੇ ਤੁਹਾਨੂੰ ਦਸ ਪੰਦਰਾਂ ਦਿਨ ਚ ਮਿਲਣਗੇ, ਕਿਉਂਕਿ ਪੰਜਾਬ ਦੀਆਂ ਕਈ ਸਕੀਮਾਂ, ਕਈ ਫੈਸਲੇ ਜਿਨ੍ਹਾਂ 'ਚ ਕਈ ਪੇਚ ਨੇ, ਹੁਣ ਅਫਸਰ ਉਹਦੇ ਤੋਂ ਕਰਨ ਤੋਂ ਕੰਨੀ ਕਤਰਾ ਰਿਹਾ। ਇੱਕ ਗੱਲ ਹੋਰ ਬੜੀ ਅਹਿਮ ਅਖੀਰ 'ਚ ਜਾਣਕਾਰੀ ਦੇ ਰਿਹਾ, ਕੇਂਦਰ ਸਰਕਾਰ ਬਹੁਤ ਜਲਦ ਇਹਨਾਂ ਸਾਰੇ ਮਸਲਿਆਂ 'ਚ ਇਨਵੋਲਵ ਹੋਣ ਜਾ ਰਹੀ ਹੈ, ਕਿਉਂਕਿ ਸ਼ਿਕਾਇਤਾਂ ਉੱਪਰ ਪਹੁੰਚ ਚੁੱਕੀਆਂ ਨੇ। ਔਰ ਜਿਸ ਤਰ੍ਹਾਂ ਬੀਜੇਪੀ ਨੇ ਪ੍ਰੈਸ ਕਾਨਫਰੰਸ ਕਰਕੇ ਕੱਲ੍ਹ ਪੰਜਾਬ ਸਰਕਾਰ ਤੇ ਕਈ ਸਵਾਲ ਖੜ੍ਹੇ ਕੀਤੇ ਔਰ ਬੈਕਿੰਗ ਕੀਤੀ ਕਿਤੇ ਨਾ ਕਿਤੇ ਅਫਸਰਾਂ ਦੀ, ਉਹਦਾ ਵੀ ਇੱਕ ਨਤੀਜਾ ਹੈ ਕਿ ਗੱਲ ਉੱਪਰ ਤੱਕ ਪਹੁੰਚ ਗਈ ਹੈ ਔਰ ਬਹੁਤ ਜਲਦ ਇਸ ਪੂਰੇ ਮਸਲੇ ਤੇ ਸਰਕਾਰ ਘੇਰਨ ਜਾ ਰਹੀ ਹੈ। ਇਹ ਜਾਣਕਾਰੀ ਤੁਹਾਨੂੰ ਦੇ ਰਿਹਾ, ਬਹੁਤਾ ਜ਼ਿਆਦਾ ਨਹੀਂ, ਇਸੇ ਮਹੀਨੇ ਦੇ ਅੰਦਰ ਅੰਦਰ। ਸੋ ਕੁੱਲ ਮਿਲਾ ਕੇ ਸਰਕਾਰ ਲਈ ਔਖਾ ਸਮਾਂ ਸ਼ੁਰੂ ਹੋ ਗਿਆ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।